ਦੋ ਅੰਗਲ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਤੀਰ। ਰੋਮ ਰੋਮ ਵਿੱਚ ਮੈਂਢੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ। ਟੁਕੜੇ ਇਸ ਸਰੀਰ ਦੇ ਕਰੋ ਜੋ ਲੱਖ ਕਰੋੜ, ਤਾਂ ਵੀ ਧਰਮ ਨਾ ਛੱਡਸਾਂ ਦੀਨ ਤੇਰਾ ਨਹੀਂ ਲੋੜ। ਆਰਾ ਪਿਆਰਾ ਲੱਗਦਾ ਕਾਰਾ ਕਰੋ ਬਜਾਏ, ਸੀਸ ਜਾਏ ਤਾਂ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਸੀਸ ਜਾਏ ਤਾਂ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ।
ਵਾਹਿਗੁਰੂ। ਗੁਰੂ ਜੀ, ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰੜ ਨਾ ਦਿਆ। ਸਾਲ ਸੋਲਾਂ ਸੌ ਪਚੱਤਰ, ਦਿੱਲੀ ਚਾਂਦਨੀ ਚੌਕ ਨੇ ਵੇਖੀਆਂ ਉਹ ਸ਼ਹਾਦਤਾਂ ਜੋ ਇਨਸਾਨੀਅਤ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ 'ਚ ਲਿਖੀਆਂ ਗਈਆਂ ਨੇ। ਅੱਜ ਜਦੋਂ ਅਸੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਹਾਂ ਤੇ ਨਤਮਸਤਕ ਹੋ ਰਹੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ, ਉੱਥੇ ਨਾਲ ਹੀ ਨਤਮਸਤਕ ਹੋ ਰਹੇ ਉਸ ਚੌਂਕ ਦੇ ਉੱਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਉਸ ਮੁਗਲਿਆ ਹਕੂਮਤ ਵੱਲੋਂ ਸ਼ਹੀਦ ਕੀਤਾ ਗਿਆ। ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਮਹਾਨ ਪਰਿਵਾਰ ਦੀ ਦਸਵੀਂ ਪੀੜ੍ਹੀ ਦੇ ਨਾਲ ਜਿਨ੍ਹਾਂ ਨੇ ਤਿਆਗ ਤੇ ਸ਼ਹਾਦਤ ਦੀ ਮਿਸਾਲ ਕਾਇਮ ਕੀਤੀ। ਮੇਰਾ ਭਾਵ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦੇ ਪਰਿਵਾਰ। ਦਿੱਲੀ ਤੋਂ ਲਗਭਗ ਦੋ ਸੌ ਵੀਹ ਕਿਲੋਮੀਟਰ ਦੀ ਦੂਰੀ ਤੇ ਯੂਪੀ ਦੇ ਜ਼ਿਲ੍ਹੇ ਰਾਮਪੁਰ ਵਿੱਚ ਇੱਕ ਛੋਟਾ ਜਿਹਾ ਕਸਬਾ ਬਿਲਾਸਪੁਰ, ਜਿੱਥੇ ਵਸਦਾ ਹੈ ਉਹ ਪਰਿਵਾਰ ਜਿਨ੍ਹਾਂ ਦੇ ਵੱਡ ਵਡੇਰਿਆਂ ਦਾ ਜ਼ਿਕਰ ਅਸੀਂ ਹਰ ਅਰਦਾਸ ਵਿੱਚ ਬੜੀ ਸ਼ਰਧਾ ਨਾਲ ਕਰਦੇ ਹਾਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ।
ਇਹ ਪਰਿਵਾਰ ਲਹਿੰਦੇ ਪੰਜਾਬ ਦੇ ਜ਼ਿਲ੍ਹੇ ਜੇਹਲਮ ਦੇ ਪਿੰਡ ਕਰਿਆਲਾ ਦੇ ਮੋਹਿਆਲ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਹੈ, ਜੋ ਕਿ ਗੁਰੂ ਘਰ ਦੇ ਸ਼ਰਧਾਲੂ ਸਨ। ਇਸ ਵੇਲੇ ਪਰਿਵਾਰ ਵਿੱਚ ਸਭ ਤੋਂ ਵੱਡੇ ਨੇ ਭਾਈ ਅਜੀਤ ਸਿੰਘ ਜੀ, ਜੋ ਕਿ ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦੀ ਅੱਠਵੀਂ ਪੀੜ੍ਹੀ ਨੇ ਅਤੇ ਬੜੇ ਮਾਣ ਨਾਲ ਆਪਣੇ ਵੱਡ ਵਡੇਰਿਆਂ ਦਾ ਇਤਿਹਾਸ ਸਾਡੇ ਨਾਲ ਸਾਂਝਾ ਕਰਨ ਲੱਗੇ ਨੇ।
ਸੰਮਤ ਸਤਰਾਂ ਸੌ ਇਕਸਠ, ਭਾਦੋ ਸ਼੍ਰੀ ਬਾਰਾਂ, ਸੰਮਤ ਸਤਰਾਂ ਚੌਦਾਂ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭਾਈ ਗੁਰਬਖਸ਼ ਸਿੰਘ ਛਿੱਬਰ। ਨਕਲ ਪਰਵਾਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਏਕ ਓੰਕਾਰ ਸਤਿਗੁਰੂ ਜੀ। ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਗੁਰਬਖਸ਼ ਸਿੰਘ, ਤੇਰਾ ਅਤੇ ਜੋ ਤੇਰੇ ਨਾਲ ਆਵੇਗਾ, ਸਭਨਾਂ ਦਾ ਖਸਮਾਨਾ ਕਰਾਂਗੇ। ਕਿਸੇ ਗੱਲ ਦਾ ਵੀ ਭੈ ਨਹੀਂ ਕਰਨਾ। ਇੱਕ ਘੋੜਾ, ਪੰਜ ਸੌ ਰੁਪਇਆ ਦਰਵਾਨਾ ਨਾਲ ਭੇਜਿਆ ਹੈ।
ਉੱਨੀ ਸੌ ਛਿਆਲੀ ਦੇ ਜੰਮੇ ਭਾਈ ਅਜੀਤ ਸਿੰਘ ਜੀ ਇਸ ਹੁਕਮਨਾਮੇ ਨੂੰ ਪੜ੍ਹ ਰਹੇ ਸਨ। ਇਤਿਹਾਸਕਾਰ ਡਾਕਟਰ ਬਲਵੰਤ ਸਿੰਘ ਢਿੱਲੋਂ ਜੀ ਦੀ ਕਿਤਾਬ ਸਿੱਖ ਇਤਿਹਾਸ ਦੇ ਸਮਕਾਲੀ ਦਸਤਾਵੇਜ਼ਾਂ ਵਿੱਚੋਂ। ਅਤੇ ਇਸ ਤੋਂ ਬਾਅਦ ਪਰਿਵਾਰ ਨੇ ਸਾਨੂੰ ਇੱਕ ਇੱਕ ਕਰਕੇ ਵਡਮੁੱਲੇ ਇਤਿਹਾਸਕ ਹੁਕਮਨਾਮਿਆਂ ਦੇ ਦਰਸ਼ਨ ਵੀ ਕਰਾਏ।
ਇਹ ਜੋ ਹੁਕਮਨਾਮਾ ਸਾਹਿਬ ਹੈ, ਜਿਸ ਦੇ ਵਿੱਚ ਬਚਨ ਹਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਹੜਾ ਸੋਲਾਂ ਸੰਨ ਸੋਲਾਂ ਸੌ ਪਚਾਨਵੇਂ ਦੇ ਵਿੱਚ ਜਾਰੀ ਹੋਇਆ ਸੀ, ਜਿਹੜਾ ਭਾਈ ਜੋਧਾ ਰਾਮ ਛਿੱਬਰ ਨੂੰ ਜੋ ਹੈ ਹੁਕਮਨਾਮਾ ਸਾਹਿਬ ਜਾਰੀ ਹੋਇਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਦਾ ਹੁਕਮ ਸੀ ਆਪਣੇ ਕਬੀਲੇ ਦੇ ਵਿੱਚੋਂ ਇੱਕ ਲਿਖਾਰੀ ਘੱਲੋ। ਤਾਂ ਉਸ ਵਕਤ ਫਿਰ ਇਸ ਪਰ ਭਾਈ ਮਤੀ ਦਾਸ ਪਰਿਵਾਰ ਦੇ ਵਿੱਚੋਂ ਭਾਈ ਗੁਰਬਖਸ਼ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਗਏ ਸਨ। ਭਾਈ ਗੁਰਬਖਸ਼ ਸਿੰਘ ਜੀ ਦੇ ਤਾਇਆ ਜੀ ਲੱਗਦੇ ਸਨ ਭਾਈ ਮਤੀ ਦਾਸ ਜੀ। ਇਸ ਹੁਕਮਨਾਮੇ ਨੂੰ ਭਾਈ ਧਰਮਚੰਦ ਦੀ ਸ਼ਹਾਦਤ ਤੋਂ ਬਾਅਦ ਲਿਖਿਆ ਗਿਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਬਚਨ ਸਨ, ਸਤਿਗੁਰੂ ਜੀ ਸ੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਸੰਗਤ ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸੰਗਤ ਦਾ ਭਲਾ ਹੋਵੀ। ਧਰਮਚੰਦ ਛਿੱਬਰ ਕਾਮਦਾਰ ਗੁਰੂ ਕੇ ਘਰਵਾ, ਸੋ ਕੰਮ ਆਇਆ ਥਾਂ ਲੱਗਾ, ਤਿਸ ਦੇ ਉੱਪਰ ਖੁਸ਼ੀ ਹੋਵੀ। ਜੋ ਕੋਈ ਸਿੱਖ ਪੂਤ ਗੁਰਬਖਸ਼ ਸਿੰਘ ਬ੍ਰਾਹਮਣ ਨੂੰ ਦੇਗ, ਸੋ ਗੁਰੂ ਕੇ ਲੰਗਰ ਪਾਵੇਗਾ। ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਧਰਮਚੰਦ ਦੇ ਪੁੱਤ ਪੋਤਰੇ ਦੀ ਟਹਿਲ ਕਰਨੀ, ਸੰਗਤ ਕੀ ਗੁਰੂ ਬੋਹੜੀ ਕਰੇਗਾ, ਸੰਗਤ ਨਿਹਾਲ ਹੋਗੀ, ਸੰਗਤ ਉੱਪਰ ਮੇਰੀ ਖੁਸ਼ੀ ਹੈ, ਸੰਗਤ ਮੇਰੀ ਖਾਲਸਾ ਹੈ। ਇਸ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਧਰਮਚੰਦ ਵਾਸੀ ਕਰਿਆਲੇ ਨੂੰ ਸੰਬੋਧਿਤ ਕਰਕੇ ਲਿਖਿਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਨੇ ਲਿਖਿਆ ਸੀ, ਦੀਵਾਨ ਦਰਗਹਿਮਲ ਤਿਸਕਾ ਪੁੱਤਰ ਧਰਮਚੰਦ ਖਜ਼ਾਨਚੀ ਪਾਤਸ਼ਾਹੀ ਦਸਵੀਂ ਕਾ। ਵਾਹਿਗੁਰੂ ਜੀ, ਇਹ ਜੋ ਹੁਕਮਨਾਮਾ ਸਾਹਿਬ ਹੈ ਜਿਸ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਬਚਨ ਸਨ, ਸੰਗਤ ਨੂੰ ਮੇਰਾ ਹੁਕਮ ਹੈ, ਹੁਕਮ ਦੇਖਦਿਆਂ ਹਥਿਆਰ ਬੰਨ੍ਹ ਕੇ ਹਜ਼ੂਰ ਆਵਣਾ, ਜੋ ਸਿੱਖ ਆਵੇਗਾ ਸੋ ਨਿਹਾਲ ਹੋਗ, ਮੇਰੀ ਖੁਸ਼ੀ ਹੈ। ਸੰਗਤ ਇੱਕ ਤੋਲਾ ਸੋਨਾ ਫਰਮਾਇਸ਼ ਹੈ, ਹੁੰਡੀ ਕਰਵਾ ਦੇਣੀ, ਜੋ ਸਿੱਖ ਲੋਚ ਕੇ ਦੇਗਾ ਤਿਸ ਦੇ ਕੰਮ ਗੁਰੂ ਕਰੇਗਾ, ਰਿਜ਼ਕ ਵਧੇਗਾ, ਮਸੰਦ ਔਰ ਮਸੰਦੀਏ ਨਾਲ ਮਿਲਣਾ ਨਾਹੀ, ਹੋਰ ਕੋਈ ਆਵੇ ਸੋ ਮੇਲ ਲੈਣਾ, ਦਿੱਕਤ ਕਿਸੇ ਨਾਲ ਨਾਹੀ ਕਰਨਾ, ਸਭਨਾ ਆਪਸ ਵਿੱਚ ਪਿਆਰ ਰੱਖਣਾ, ਗੁਰੂ ਮਨੋਰਥ ਪੂਰੇ ਕਰੇਗਾ, ਨਿਹਾਲ ਹੋਏ। ਸੰਮਤ ਸਤਾਰਾਂ ਸੌ ਅਠਵੰਜਾ ਫਾਗੋਂ ਦਸ ਦਸਵੀਂ ਸਦਰਾਂ ਗਿਆਰਾਂ ਸਨ ਇਸ ਹੁਕਮਨਾਮਾ ਸਾਹਿਬ ਦੀਆਂ। ਇਹ ਹੁਕਮਨਾਮ ਹੁਕਮਨਾਮਾ ਸਾਹਿਬ ਸਿੱਖ ਪੰਥ ਦੇ ਉਹਨਾਂ ਹੁਕਮਨਾਮਿਆਂ ਦੇ ਵਿੱਚੋਂ ਇੱਕ ਹੈ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਬਾਅਦ ਪੂਰੇ ਪੰਥ ਦੇ ਵਿੱਚ ਮਸੰਦਾਂ ਦੇ ਬਾਈਕਾਟ ਵਾਸਤੇ ਜੋ ਹੁਕਮਨਾਮੇ ਜਾਰੀ ਹੋਏ ਸਨ, ਉਹਨਾਂ ਚੋਂ ਇੱਕ ਹੁਕਮਨਾਮਾ ਸਾਡੇ ਵਡੇਰਿਆਂ ਨੂੰ ਜਾਰੀ ਹੋਇਆ ਸੀ। ਇਹ ਹੁਕਮਨਾਮਾ ਉਹਨਾਂ ਹੁਕਮਨਾਮਿਆਂ ਦੀ ਤਸਦੀਕ ਕਰਦਾ ਹੈ ਜਿਸ ਦਾ ਇਹ ਸਟਰਕਚਰ ਹੈ, ਔਰ ਇਹ ਤਕਰੀਬਨ ਹਾਲੇ ਤੱਕ ਦੀ ਖੋਜ ਦੇ ਵਿੱਚ ਇਹਦੇ ਨਾਲ ਦੇ ਦਸ ਹੁਕਮਨਾਮੇ ਨੇ ਜਿਹੜੇ ਖੋਜੇ ਜਾ ਚੁੱਕੇ ਨੇ। ਇਸ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਦਾ ਪੂਰੇ ਪੰਥ ਨੂੰ ਮੈਸੇਜ ਸੀਗਾ। ਇੱਕ ਮੈਸੇਜ ਤਾਂ ਇਹ ਸੀ ਕਿ ਮਸੰਦ ਅਵਰ ਧੜੇ ਨਾਲ ਮਿਲਣਾ ਨਹੀਂ, ਮਸੰਦਾਂ ਦਾ ਬਾਈਕਾਟ ਹੋ ਚੁੱਕਿਆ ਸੀ। ਦੂਸਰਾ ਗੁਰੂ ਸਾਹਿਬ ਦੇ ਹੁਕਮ ਇਹ ਸੀ ਵੀ ਜੋ ਸਿੱਖ ਆਵੇ ਸੋ ਮੇਲ ਲੈਵਣਾ। ਇਤਿਹਾਸਕਾਰਾਂ ਨੇ ਇਸ ਗੱਲ ਨੂੰ ਮੰਨਿਆ ਹੈ, ਅਗਰ ਗਹਿਰਾਈ ਦੇ ਨਾਲ ਦੇਖਿਆ ਜਾਏ ਤਾਂ ਗੁਰੂ ਸਾਹਿਬ ਜੀ ਦਾ ਹੁਕਮ ਸੀ ਵੀ ਕੋਈ ਵੀ ਸਿੱਖ ਧਰਤੀ ਦੇ ਕਿਸੇ ਖਿੱਤੇ ਤੋਂ ਆਵੇ, ਉਹ ਕਿਸੇ ਜ਼ਾਤ ਜਾਂ ਬਰਾਦਰੀ ਦਾ ਹੋਵੇ, ਉਹ ਕਿਸੇ ਵੀ ਭਾਸ਼ਾ ਨੂੰ ਬੋਲਦਾ ਹੋਵੇ, ਤੁਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਨਾ, ਬਲਕਿ ਉਸ ਸਿੱਖ ਨੂੰ ਆਪਣੇ ਨਾਲ ਜੋੜ ਲੈਣਾ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਸੀ, ਕਿਉਂਕਿ ਇਹ ਅੱਜ ਦੇ ਸਮੇਂ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਜਾ ਕੇ ਵੇਖੋ ਤੇ ਆਹ ਜੱਟਾਂ ਦਾ ਗੁਰਦੁਆਰਾ ਤੇ ਆਹ ਜਿਹੜਾ ਹੈ ਖੱਤਰੀਆਂ ਦਾ ਗੁਰਦੁਆਰਾ, ਇਹ ਸਾਡੇ ਪੰਥ ਦੇ ਵਿੱਚ ਇਸ ਚੀਜ਼ ਦਾ ਗੁਰੂ ਸਾਹਿਬ ਨੇ ਬਾਈਕਾਟ ਕੀਤਾ ਸੀ।
ਭਾਈ ਚਰਨਜੀਤ ਸਿੰਘ ਜੀ ਦੱਸਦੇ ਹਨ ਕਿ ਉਹ ਭਾਈ ਪਰਾਗਾ ਜੀ ਦੀ ਤੇਰ੍ਹਵੀਂ ਪੀੜ੍ਹੀ ਹਨ ਅਤੇ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦੀ ਨੌਵੀਂ ਪੀੜ੍ਹੀ। ਭਾਈ ਪਰਾਗਾ ਜੀ ਸਿੱਖ ਪੰਥ ਦੀ ਇੱਕ ਉਹ ਮਹਾਨ ਸ਼ਖਸੀਅਤ ਨੇ ਜੋ ਕਿ ਪੰਜਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਇੱਕ ਉੱਘੇ ਸਿੱਖ ਵਜੋਂ ਹਾਜ਼ਰ ਰਹੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਤਾਂ ਉਹਨਾਂ ਨੇ ਫੌਜਾਂ ਦੇ ਪੰਜ ਜਥੇ ਬਣਾਏ, ਜਿਨ੍ਹਾਂ ਵਿੱਚੋਂ ਇੱਕ ਜਥੇ ਦੇ ਜਥੇਦਾਰ ਭਾਈ ਪਰਾਗਾ ਜੀ ਨੂੰ ਥਾਪਿਆ ਗਿਆ। ਹਰਗੋਬਿੰਦਪੁਰ ਦੀ ਦੂਜੀ ਲੜਾਈ ਵਿੱਚ ਭਾਈ ਪਰਾਗਾ ਜੀ ਜ਼ਖਮੀ ਹੋਏ, ਆਖਰਕਾਰ ਸ਼ਹੀਦੀ ਜਾਮ ਪੀ ਗਏ। ਇਸ ਬਾਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਚਨ ਕੀਤੇ,
ਜੈਤ ਸੋ ਪਰਾਗਾ ਧੀਰ ਪੈੜਾ ਸੰਗ ਆਇਓ ਹੋ।
ਅਤੇ ਇਸ ਬਾਰੇ ਭਾਈ ਗੁਰਦਾਸ ਜੀ ਵੀ ਲਿਖਦੇ ਹਨ, ਪੁਰਖ ਪਰਾਗਾ ਸ਼ਬਦ ਆਧਾਰਾ। ਭਾਈ ਪਰਾਗਾ ਜੀ ਦੇ ਪੁੱਤਰ ਭਾਈ ਲੱਖੀ ਦਾਸ ਜੀ ਸਨ ਅਤੇ ਭਾਈ ਲੱਖੀ ਦਾਸ ਜੀ ਦੇ ਪੁੱਤਰ ਭਾਈ ਦਵਾਰਕਾ ਦਾਸ ਜੀ ਸਨ, ਜੋ ਕਿ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦੇ ਦਾਦਾ ਜੀ ਸਨ।
ਇਹ ਜੋ ਸ਼ਿਜਰਾ ਹੈ, ਇਹ ਭਾਈ ਮਤੀ ਦਾਸ ਪਰਿਵਾਰ ਹੀ ਨਹੀਂ ਬਲਕਿ ਸਿੱਖ ਪੰਥ ਦੀ ਬਹੁਤ ਅਨਮੋਲ ਵਿਰਾਸਤ ਹੈ, ਕਿਉਂਕਿ ਇਸ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਦੀ, ਭਾਈ ਮਤੀ ਦਾਸ ਪਰਿਵਾਰ ਦੀ ਜਿਹੜੀ ਪੀੜ੍ਹੀ ਦਾ ਜ਼ਿਕਰ ਹੈ, ਉਹ ਧੰਨ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਭਾਈ ਦਰਗਾਹ ਮਲ ਤੋਂ ਜ਼ਿਕਰ ਹੈ, ਜਿਹੜੇ ਤਿੰਨ ਪਾਤਸ਼ਾਹੀਆਂ ਦੇ ਦੀਵਾਨ ਰਹੇ। ਇਸ ਦੇ ਵਿੱਚ ਹਰ ਫੁੱਲ ਦੇ ਉੱਤੇ ਇੱਕ ਨਾਮ ਹੈ, ਜਿਸ ਦੇ ਵਿੱਚ ਪਹਿਲਾ ਨਾਮ ਸ਼ੁਰੂ ਹੁੰਦਾ ਹੈ ਭਾਈ ਦਰਗਾਹ ਮਲ ਤੋਂ। ਇਸ ਦੇ ਵਿੱਚ ਲਿਖਿਆ ਹੈ ਕਿ ਭਾਈ ਦਰਗਾਹ ਮਲ ਜੀ ਦੇ ਭਤੀਜੇ ਸਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਔਰ ਭਾਈ ਦਰਗਾਹ ਮਲ ਜੀ ਦੇ ਪੁੱਤਰ ਸਨ ਭਾਈ ਧਰਮਚੰਦ, ਭਾਈ ਸਾਹਿਬ ਚੰਦ, ਔਰ ਅਠਾਰਾਂ ਸੌ ਪੰਜਾਹ ਤੋਂ ਪਚੱਤਰ ਦੇ ਆਸ-ਪਾਸ ਤੱਕ ਦੀ ਜੋ ਭਾਈ ਮਤੀ ਦਾਸ ਪਰਿਵਾਰ ਦੀ ਪੀੜ੍ਹੀ ਸੀ, ਇਸ ਦੇ ਵਿੱਚ ਉਸ ਦਾ ਸਾਰਾ ਰਿਕਾਰਡ ਦਰਜ ਹੈ।
ਇਹ ਪਰਿਵਾਰ ਪਿੰਡ ਘਰਿਆਲਾ, ਅੱਜ ਦੇ ਪਾਕਿਸਤਾਨ ਵਿੱਚ ਅਠਾਰਾਂ ਸੌ ਸੱਤ ਤੱਕ ਵਸਦਾ ਰਿਹਾ। ਅਠਾਰਾਂ ਸੌ ਸੱਤ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਨਮਾਨਪੂਰਵਕ ਇਸ ਪਰਿਵਾਰ ਨੂੰ ਪਾਕਿਸਤਾਨ ਵਿਚਲੇ ਗੁਜਰਾਤ ਖੇਤਰ ਵਿੱਚ ਵਸਾਇਆ। ਬਾਅਦ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਇਹ ਪਰਿਵਾਰ ਸੰਤਪੁਰਾ ਡੇਰਾ ਮਾਡਲ ਟਾਊਨ ਯਮੁਨਾ ਨਗਰ ਵਿੱਚ ਆ ਗਿਆ।
ਪਹਿਲੇ ਜਮਨਾ ਨਗਰ ਜੀ।
ਅੱਛਾ, ਯਮੁਨਾ ਨਗਰ ਆਏ?
ਜਮਨਾ ਨਗਰ ਜੀ, ਹਾਂਜੀ। ਉੱਥੇ ਸੰਤ ਨਿਹਚਲ ਸਿੰਘ ਜੀ ਸੀ, ਉਹਨਾਂ ਨੇ ਸਾਨੂੰ ਮੁਕੰਦ ਲਾਲ ਕਾਲਜ ਦੇ ਨਾਲ ਹੀ ਤਿੰਨ ਸੌ ਗਜ ਦਾ ਪਲਾਟ ਲੈ ਕੇ ਦਿੱਤਾ ਸੀ।
ਕਿਹਨਾਂ ਨੇ ਜੀ?
ਸੰਤ ਨਿਹਚਲ ਸਿੰਘ ਜੀ, ਸੇਵਾ ਪੰਥੀ, ਜਮਨਾ ਨਗਰ।
ਪਰਿਵਾਰ ਨੇ ਸਾਨੂੰ ਕੁਝ ਹੋਰ ਇਤਿਹਾਸਕ ਹੁਕਮਨਾਮਿਆਂ ਦੇ ਦਰਸ਼ਨ ਵੀ ਕਰਾਏ।
ਇਹ ਕੁਝ ਪੁਰਾਤਨ ਦਸਤਾਵੇਜ਼ ਨੇ, ਜਿਸ ਦੇ ਵਿੱਚ ਇਹ ਹੁਕਮਨਾਮਾ ਸਾਹਿਬ ਬਾਬੇ ਦੀ ਬੇਰ ਤੋਂ ਜਾਰੀ ਹੋਇਆ ਹੈ, ਜਿਸ ਦੇ ਵਿੱਚ ਬਾਬੇ ਦੀ ਬੇਰ ਦਾ ਜੋ ਹੈ ਉੱਤੇ ਮੋਹਰ ਲੱਗੀ ਹੋਈ ਹੈ। ਔਰ ਇਸ ਤੋਂ ਇਲਾਵਾ ਦੋ ਜੋ ਲੈਟਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ, ਜਿਨ੍ਹਾਂ ਦੀ ਸੰਮਤ ਅਠਾਰਾਂ ਸੌ ਛਿਹੱਤਰ ਹੈ, ਜਿਸ ਦੇ ਵਿੱਚ ਰਣਜੀਤ ਸਿੰਘ ਔਰ ਗੁਲਾਬ ਸਿੰਘ ਦੇ ਜੋ ਹੈ ਨਾਮ ਲਿਖੇ ਹੋਏ ਨੇ। ਇਹ ਦੋ ਪੁਰਾਤਨ ਲੈਟਰ ਨੇ, ਇੱਕ ਹੈ ਔਰ ਇੱਕ ਹੋਰ ਸਾਡੇ ਕੋਲ ਲੈਟਰ ਹੈ ਜੀ। ਸੰਗਤ ਜੀ, ਇਹ ਜੋ ਹੁਕਮਨਾਮਾ ਸਾਹਿਬ ਹੈ, ਇਹ ਤਖਤ ਅਕਾਲ ਬੁੰਗਾ ਤੋਂ ਸੰਮਤ ਅਠਾਰਾਂ ਸੌ ਚੌਂਹਠ ਨੂੰ ਜਾਰੀ ਹੋਇਆ ਸੀ, ਜਿਸ ਦੀ ਸਨ ਅਠਾਰਾਂ ਸੌ ਸੱਤ ਬਣਦੀ ਹੈ। ਇਸ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਤੇ ਇਹ ਹੁ ਤਿੰਨ ਹੁਕਮਨਾਮੇ ਜਾਰੀ ਹੋਏ ਸਨ, ਜੋ ਭਾਈ ਸੇਵਾ ਸਿੰਘ ਦੇ ਵਾਸਤੇ ਲਿਖੇ ਗਏ ਸਨ, ਜਿਸ ਦੇ ਵਿੱਚ ਇਹਨਾਂ ਹੁਕਮਨਾਮਿਆਂ ਦੇ ਵਿੱਚ ਹੁਕਮ ਕੀਤਾ ਗਿਆ ਸੀ ਕਿ ਭਾਈ ਸੇਵਾ ਸਿੰਘ ਜੀ ਦੀਆਂ ਜ਼ਗੀਰਾਂ ਔਰ ਜੋ ਹੈ ਖੂਹ ਇਹਨਾਂ ਦੇ ਜਾਰੀ ਰਹਿਣ, ਉਸ ਦੇ ਵਾਸਤੇ ਪਰਵਾਨੇ ਜੋ ਹੈ ਜਾਰੀ ਕੀਤੇ ਜਾਣ। ਇਹਨਾਂ ਦੇ ਵਿੱਚ ਲਿਖਿਆ ਸੀ ਕਿ ਇਸ ਪਰਿਵਾਰ ਚੋਂ ਲਗਾ ਇਸ ਪਰਿਵਾਰ ਤੋਂ ਲਗਾਨ ਨਹੀਂ ਲੈਣਾ, ਔਰ ਜੇ ਲਗਾਨ ਲੈ ਲਿਆ ਹੈ ਤੇ ਵਾਪਸ ਕਰ ਦੇਣਾ। ਜਿਸ ਦੇ ਵਿੱਚੋਂ ਇੱਕ ਹੁਕਮਨਾਮਾ ਜਿਹੜਾ ਸੀ ਉਹ ਭਾਈ ਜੈਮਲ ਸਿੰਘ, ਜਿਹੜੇ ਕਨਈਆ ਮਿਸਲ ਦੇ ਸਰਦਾਰ ਸਨ, ਜਿਨ੍ਹਾਂ ਦਾ ਸਤਰ ਮੁਕਾਮ ਫਤਿਹਗੜ੍ਹ ਸਾਹਿਬ ਸੀ, ਉਹਨਾਂ ਨੂੰ ਲਿਖਿਆ ਗਿਆ ਸੀ, ਭਾਈ ਸੇਵਾ ਸਿੰਘ ਜੀ ਦੀ ਬਾਬਤ ਲਿਖਿਆ ਗਿਆ ਸੀ।
ਇਹ ਪਰਿਵਾਰ ਸੱਚਮੁੱਚ ਗੁਰੂ ਸਾਹਿਬ ਦੇ ਦਰਸਾਏ ਹੋਏ ਰਾਹਾਂ ਤੇ ਚੱਲ ਰਿਹਾ ਹੈ। ਸਾਦਗੀ, ਸਬਰ ਅਤੇ ਸੰਤੋਖ ਦੇ ਸਿਧਾਂਤਾਂ ਨੂੰ ਆਪਣੇ ਜੀਵਨ ਵਿੱਚ ਅਪਣਾ ਕੇ ਇਹ ਪਰਿਵਾਰ ਸਧਾਰਨ ਜੀਵਨ, ਉੱਚ ਵਿਚਾਰ ਦੀ ਜੀਵੰਤ ਮਿਸਾਲ ਪੇਸ਼ ਕਰਦਾ ਹੈ। ਸ਼ਹੀਦਾਂ ਦੀ ਵਿਰਾਸਤ ਨਾਲ ਜੁੜੇ ਹੋਣ ਦੇ ਬਾਵਜੂਦ ਵੀ ਇਹ ਪਰਿਵਾਰ ਸੰਸਾਰਕ ਮਾਣ ਨਹੀਂ ਕਰਦਾ, ਬਲਕਿ ਨਿਮਰਤਾ ਅਤੇ ਗੁਰੂ ਦੇ ਹੁਕਮ ਵਿੱਚ ਰਹਿੰਦੇ ਹੋਏ ਜੀਵਨ ਬਤੀਤ ਕਰ ਰਿਹਾ ਹੈ।
ਇੱਥੇ ਇਹ ਜਿਹੜਾ ਮਿਊਜ਼ੀਅਮ ਬਣਿਆ ਹੈ ਤੇ ਸਾਡੇ ਕੋਲ ਭਾਈ ਮਤੀ ਦਾ ਨਿਵਾਸ ਵਾਸਤੇ ਤੇ ਸੰਗਤਾਂ ਨੇ ਸੇਵਾ ਕੀਤੀ ਸੀ। ਤੇ ਜਦੋਂ ਸਾਡੀ ਇਹ ਇੱਛਾ ਸੀਗੀ ਇੱਥੇ ਨਾ ਕੋਈ ਥਾਂ ਬਣੇ ਕਿ ਸਾਡੇ ਬਾਅਦ ਜਿਹੜਾ ਸਾਡਾ ਅਨਮੋਲ ਖਜ਼ਾਨਾ ਹੈ ਸਾਡੇ ਬੱਚੇ ਵੀ ਸੰਭਾਲੇ ਰੱਖਣ, ਸੰਗਤ ਆ ਕੇ ਉਹ ਖਜ਼ਾਨੇ ਦੇ ਦਰਸ਼ਨ ਕਰੇ। ਤੇ ਦੂਸਰੀ ਗੱਲ ਇਹ, ਸਾਡੇ ਬਜ਼ੁਰਗ ਇਹ ਦੱਸਦੇ ਨੇ ਜਿਹੜੀ ਪਾਕਿਸਤਾਨ ਦੇ ਵਿੱਚ ਸਾਡੀ ਥਾਂ ਸੀ, ਉੱਥੇ ਸੰਗਤ ਆ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਦੀ ਸੀ।
ਤੇ ਜਦੋਂ ਅਰਦਾਸ ਕਰਦੀ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੰਨੀ ਕਿਰਪਾ ਹੁੰਦੀ ਸੀ, ਉਹ ਸਾਰੇ ਕੰਮ ਹੋ ਜਾਂਦੇ ਸੀ। ਤੇ ਉਹ ਮਹੱਲਾ ਸੁਨਿਆਰਿਆਂ ਵਾਲਾ ਸੀ, ਉਹ ਸਾਰੇ ਸਿੱਖ ਬਣ ਗਏ ਸੀ। ਤੇ ਸਾਡੇ ਬੱਚਿਆਂ ਦੀ ਵੀ ਇਹੋ ਹੀ ਇੱਛਾ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਸਿੱਖੀ ਪ੍ਰਚਾਰ ਕਰੀਏ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪਰ ਢਾਪੀ ਚਾਦਰ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਸਿਰਫ ਸਿੱਖ ਪੰਥ ਲਈ ਨਹੀਂ, ਸਗੋਂ ਪੂਰੀ ਦੁਨੀਆ ਲਈ ਸਦੀਆਂ ਤੱਕ ਯਾਦ ਰਹਿਣ ਵਾਲੀ ਇੱਕ ਅਦੁੱਤੀ ਮਿਸਾਲ ਹੈ। ਧਰਮ, ਇਨਸਾਫ ਅਤੇ ਆਜ਼ਾਦੀ ਦੀ ਰੱਖਿਆ ਲਈ ਦਿੱਤੀ ਗਈ ਇਹ ਸ਼ਹਾਦਤ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਯੁਗਾਂ ਯੁਗਾਂ ਤੱਕ ਯਾਦ ਰੱਖੀ ਜਾਏਗੀ। ਭਾਈ ਮਤੀ ਦਾਸ ਜੀ ਨੇ ਕਰੜੀ ਸਜ਼ਾ ਦੇ ਬਾਵਜੂਦ ਵੀ ਧਰਮ ਤੋਂ ਪਿੱਠ ਨਹੀਂ ਵਿਖਾਈ। ਭਾਈ ਸਤੀ ਦਾਸ ਜੀ ਨੂੰ ਅੱਗ ਵਿੱਚ ਸਾੜਿਆ ਗਿਆ, ਪਰ ਉਹ ਵੀ ਅਡੋਲ ਰਹੇ।
ਭਾਈ ਦਿਆਲਾ ਜੀ ਨੂੰ ਖੌਲਦੇ ਪਾਣੀ ਦੀ ਦੇਗ ਵਿੱਚ ਸੁੱਟਿਆ ਗਿਆ, ਪਰ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਸ਼ਹੀਦ ਹੋਣਾ ਪ੍ਰਵਾਨ ਕੀਤਾ। ਜਿਹੜੀਆਂ ਕੌਮਾਂ ਆਪਣੀ ਵਿਰਾਸਤ ਭੁੱਲ ਜਾਂਦੀਆਂ ਨੇ, ਉਹ ਆਪਣਾ ਭਵਿੱਖ ਕਦੇ ਵੀ ਸੰਭਾਲ ਨਹੀਂ ਸਕਦੀਆਂ। ਅੱਜ ਲੋੜ ਹੈ ਕਿ ਅਸੀਂ ਆਪਣੇ ਗੌਰਵਮਈ ਵਿਰਾਸਤ ਨੂੰ ਕੇਵਲ ਜਾਣੀਏ ਨਹੀਂ, ਉਸ ਨਾਲ ਜੁੜੇ ਵੀ ਰਹੀਏ। ਹਰ ਸਿੱਖ ਨੂੰ ਇੱਕ ਵਾਰੀ ਇਸ ਥਾਂ ਤੇ ਆ ਕੇ ਭਾਈ ਮਤੀ ਦਾਸ ਜੀ, Bhai Sati Das ਜੀ ਦੇ ਮਿਊਜ਼ੀਅਮ ਵਿੱਚ ਮੌਜੂਦ ਇਹਨਾਂ ਅਨਮੋਲ ਹੁਕਮਨਾਮਿਆਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ। ਇਹ ਮਹਾਨ ਸ਼ਹਾਦਤਾਂ ਅੱਜ ਵੀ ਸਾਨੂੰ ਤਿਆਗ, ਹਿੰਮਤ ਅਤੇ ਧਾਰਮਿਕ ਸਿਧਾਂਤਾਂ ਨਾਲ ਜਿਉਣ ਦੀ ਪ੍ਰੇਰਣਾ ਦਿੰਦੀਆਂ ਹਨ।